ਅੱਜ ਲੱਗਣ ਜਾ ਰਿਹਾ ਸਾਲ ਦਾ ਆਖਰੀ ਚੰਦਰ ਗ੍ਰਹਿਣ, ਜਿਸ ਦਾ ਅਸਰ ਭਾਰਤ, ਏਸ਼ੀਆ, ਆਸਟ੍ਰੇਲੀਆ, ਪੂਰਬੀ ਅਫਰੀਕਾ, ਯੂਰਪ ਵਿੱਚ ਦਿਖਾਈ ਦੇਵੇਗਾ। ਹਾਲਾਂਕਿ ਇਹ ਗ੍ਰਹਿਣ ਦੱਖਣੀ ਅਤੇ ਉੱਤਰੀ ਅਮਰੀਕਾ ਵਿੱਚ ਨਹੀਂ ਦਿਖਾਈ ਦੇਵੇਗਾ, ਪਰ ਕੁਝ ਹਿੱਸਿਆਂ ਵਿੱਚ ਇਹ ਦਿਖਾਈ ਦੇ ਵੀ ਸਕਦਾ ਹੈ। ਇਸ ਨੂੰ ਬਲੱਡ ਮੂਨ ਵੀ ਕਿਹਾ ਜਾਂਦਾ ਹੈ। ਇਹ ਚੰਦਰ ਗ੍ਰਹਿਣ ਦੌਰਾਨ ਸਾਨੂੰ ਕੀ ਕੀ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਨੇ, ਉਸ ਬਾਰੇ ਜਾਣਕਾਰੀ ਲੈਂਦੇ ਹਾਂ। ਇਸ ਨੂੰ ਸੂਤਕ ਕਾਲ ਵੀ ਕਿਹਾ ਜਾਂਦਾ ਹੈ। ਅੱਜ ਸੂਤਕ ਕਾਲ ਦਾ ਜੋ ਸਮਾਂ ਹੈ, 12:57 ਤੇ ਸ਼ੁਰੂ ਹੋਵੇਗਾ ਅਤੇ ਦੇਰ ਰਾਤ ਸੂਤਕ ਕਾਲ 1:26 ਤੇ, ਯਾਨੀ ਕਿ ਚੰਦਰ ਗ੍ਰਹਿਣ ਦੇ ਅੰਤ ਦੇ ਨਾਲ ਹੀ ਸਮਾਪਤ ਹੋਵੇਗਾ। ਸੂਤਕ ਕਾਲ ਦੌਰਾਨ ਸਾਨੂੰ ਕੀ ਨਹੀਂ ਕਰਨਾ ਚਾਹੀਦਾ? ਸ਼ੁਭ ਕੰਮ, ਖਾਣਾ ਪਕਾਉਣਾ, ਖਾਣਾ ਖਾਣਾ, ਨਹਾਉਣਾ, ਦਾਨ ਕਰਨਾ, ਸੌਣਾ, ਪੂਜਾ ਆਦਿ ਸਾਰੇ ਕੰਮ ਬੰਦ ਹਨ। ਪਰ ਸੂਤਕ ਕਾਲ ਦੇ ਇਹ ਨਿਯਮ ਬੱਚਿਆਂ, ਬਜ਼ੁਰਗਾਂ, ਗਰਭਵਤੀ ਔਰਤਾਂ ਅਤੇ ਬਿਮਾਰ ਲੋਕਾਂ ਤੇ ਲਾਗੂ ਨਹੀਂ ਹੁੰਦੇ, ਉਹਨਾਂ ਨੂੰ ਇਸ ਤੋਂ ਛੋਟ ਹੈ। ਬੱਚਿਆਂ, ਬਜ਼ੁਰਗਾਂ ਅਤੇ ਬਿਮਾਰ ਲੋਕਾਂ ਲਈ ਸੂਤਕ ਕਾਲ ਦਾ ਸਮਾਂ 6:36 ਤੇ ਸ਼ੁਰੂ ਹੋਵੇਗਾ। ਆਓ ਜਾਣਦੇ ਹਾਂ ਬਲੱਡ ਮੂਨ ਕੀ ਹੈ। ਬਲੱਡ ਮੂਨ, ਚੰਦਰਮਾ ਦਾ ਰੰਗ ਲਾਲ ਹੁੰਦਾ ਹੈ। ਆਮ ਨਾਲੋਂ ਆਕਾਰ ਚੰਦਰਮਾ ਦਾ ਵੱਡਾ ਦਿਖਾਈ ਦਿੰਦਾ ਹੈ। ਪੂਰਨ ਚੰਨ ਗ੍ਰਹਿਣ ਦੌਰਾਨ ਇੱਕ ਬਲੱਡ ਮੂਨ ਦਿਖਾਈ ਦਿੰਦਾ ਹੈ। ਇਸ ਸਮੇਂ ਚੰਦਰਮਾ ਧਰਤੀ ਦੇ ਬਹੁਤ ਨੇੜੇ ਹੁੰਦਾ ਹੈ ਤੇ ਔਰਬਿਟ ਤੋਂ ਇਸ ਤੇ ਪੈਣ ਵਾਲੀ ਰੋਸ਼ਨੀ ਇਸ ਨੂੰ ਲਾਲ ਰੰਗ ਦੀ ਦਰਸਾਉਂਦੀ ਹੈ। ਬਲੱਡ ਮੂਨ ਉੱਤਰੀ ਭਾਰਤ ਦੇ ਦਿੱਲੀ, ਚੰਡੀਗੜ੍ਹ, ਜੈਪੁਰ, ਲਖਨਊ ਅਤੇ ਪੱਛਮੀ ਭਾਰਤ ਦੇ ਮੁੰਬਈ, ਅਹਿਮਦਾਬਾਦ ਅਤੇ ਪੁਣੇ ਸਮੇਤ ਕਈ ਸ਼ਹਿਰਾਂ ਵਿੱਚ ਦਿਖਾਈ ਦੇਵੇਗਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਹੋਰ ਵੀ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ। Thanks for watching. ਅੱਜ ਸੂਤਕ ਕਾਲ ਦਾ ਜੋ ਸਮਾਂ ਹੈ, 12:57 ਤੇ ਸ਼ੁਰੂ ਹੋਵੇਗਾ ਅਤੇ ਦੇਰ ਰਾਤ ਸੂਤਕ ਕਾਲ 1:26 ਤੇ, ਯਾਨੀ ਕਿ ਚੰਦਰ ਗ੍ਰਹਿਣ ਦੇ ਅੰਤ ਦੇ ਨਾਲ ਹੀ ਸਮਾਪਤ ਹੋਵੇਗਾ। ਸੂਤਕ ਕਾਲ ਦੌਰਾਨ ਸਾਨੂੰ ਕੀ ਨਹੀਂ ਕਰਨਾ ਚਾਹੀਦਾ? ਸ਼ੁਭ ਕੰਮ, ਖਾਣਾ ਪਕਾਉਣਾ, ਖਾਣਾ ਖਾਣਾ, ਨਹਾਉਣਾ, ਦਾਨ ਕਰਨਾ, ਸੌਣਾ, ਪੂਜਾ ਆਦਿ ਸਾਰੇ ਕੰਮ ਬੰਦ ਹਨ। ਪਰ